ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਚੈਨਲ Bebe de Rasoi ਵਿੱਚ ਆਪ ਦਾ ਸਵਾਗਤ ਹੈ। ਤੇ Bebe de Rasoi ਵਿੱਚ ਅੱਜ ਬਣਨ ਜਾ ਰਹੀ ਆ ਕਣਕ ਦੇ ਆਟੇ ਦੀ ਬਰਫੀ। ਕਣਕ ਦੇ ਆਟੇ ਦੀ ਬਰਫੀ ਬਣਾਉਣ ਦੇ ਲਈ ਆਪਾਂ ਇੱਕ ਕੌਲੀ, ਆਹ ਵਾਲੀ ਕੌਲੀ ਆਪਾਂ ਇੱਕ ਆਟੇ ਦੀ ਮਿਣ ਲਈ ਤੇ ਇਹ ਵਾਲੀ ਕੌਲੀ ਆਪਾਂ ਅੱਧੀ ਲਵਾਂਗੇ ਘਿਓ ਦੀ। ਪਹਿਲਾਂ ਆਪਾਂ ਘਿਓ ਪਾ ਲਈਏ। ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਘਿਓ ਇਹਦੇ ਵਿੱਚੋਂ ਰੱਖ ਲਾਂਗੇ, ਲੋੜ ਪੈਣ ਤੇ ਆਪਾਂ ਫੇਰ ਪਾ ਲਾਂਗੇ। ਆਪਾਂ ਕਣਕ ਦਾ ਆਟਾ ਲੈ ਲਿਆ ਛਾਣ ਕੇ, ਚੰਗੀ ਤਰ੍ਹਾਂ ਸਾਣ ਲਿਆ। ਸਾਣ ਕੇ ਆਪਾਂ ਇਹ ਇੱਕ ਕੌਲੀ ਆ ਕਣਕ ਦੇ ਆਟੇ ਦੀ, ਜਿਹੜੀ ਆਪਾਂ ਤੁਹਾਨੂੰ ਕੌਲੀ ਦਿਖਾਈ ਆ। ਇਹ ਆਪਾਂ ਸਾਰਾ ਘਿਓ ਦੇ ਵਿੱਚ ਪਾ ਦਾਂਗੇ ਆਟਾ। ਇਹ ਛਾਨਣਾ ਕਰਕੇ ਆਪਾਂ ਥਾਲ ਦੇ ਵਿੱਚ ਕੱਢ ਲਿਆ ਸੀਗਾ ਤੇ ਹੁਣ ਆਪਾਂ ਇਹਨੂੰ ਹਿਲਾਵਾਂਗੇ ਤੇ ਦੇਖਾਂਗੇ ਆਪਾਂ, ਜੇ ਅੱਧੀ ਦੀ ਅੱਧੀ ਕੌਲੀ ਘਿਓ ਦੀ ਪੈਂਦੀ ਹੋਈ ਤਾਂ ਆਪਾਂ ਅੱਧੀ ਦੀ ਅੱਧੀ ਸਾਰੀ ਦੀ ਸਾਰੀ ਕੌਲੀ ਘਿਓ ਦੀ ਪਾ ਦਾਂਗੇ। ਹਾਂਜੀ, ਘਿਓ ਦੀ ਲੋੜ ਪਊਗੀ, ਅੱਧੀ ਕੌਲੀ ਪੂਰੀ ਘਿਓ ਦੀ ਪੈ ਜਾਊਗੀ। ਮੈਂ ਤਾਂ ਰੱਖ ਲਿਆ ਸੀ ਵੀ ਕਈ ਵਾਰ ਘਿਓ ਵੱਧ ਜਾਵੇ ਤੇ ਫਿਰ ਇਹ ਮਠਿਆਈ ਦੇ ਵਿੱਚ ਘਿਓ ਜ਼ਿਆਦਾ ਹੋ ਜਾਂਦਾ ਗਾ, ਇਸ ਲਈ ਮੈਂ ਥੋੜ੍ਹਾ ਜਿਹਾ ਘਿਓ ਰੱਖ ਲਿਆ ਸੀਗਾ। ਤੇ ਹੁਣ ਆਪਾਂ ਸਾਰਾ ਘਿਓ ਪਾਤਾ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਤੇ ਗੈਸ ਆਪਣਾ ਚੱਲਦਾ ਗਾ, ਚਲਾਉਣਾ ਆਪਾਂ ਸਲੋ ਤੇ ਹੀ ਆ ਗੈਸ, ਤੇ ਜ਼ਿਆਦਾ ਅੱਗ ਨਹੀਂ ਕਰਨੀ ਗੀ। ਆਪਾਂ ਇਹ ਜਿਹੜਾ ਆਟਾ ਗਾ ਇਹ ਸਲੋ ਗੈਸ ਕਰਕੇ ਭੁੰਨਾਂਗੇ ਤੇ ਜ਼ਿਆਦਾ ਤੇਜ਼ ਨਹੀਂ ਕਰਨੀ, ਕਿਉਂਕਿ ਜੇ ਆਪਾਂ ਜ਼ਿਆਦਾ ਤੇਜ਼ ਕਰਕੇ ਆਟਾ ਭੁੰਨ ਲਈਏ ਨਾ, ਫੇਰ ਆਟਾ ਉੱਤੋਂ ਉੱਤੋਂ ਪੱਕ ਜਾਂਦਾ, ਵਿੱਚੋਂ ਆਟਾ ਨਹੀਂ ਪੱਕਦਾ ਗਾ। ਤੇ ਇਸ ਲਈ ਆਪਾਂ ਸਲੋ ਗੈਸ ਕਰਕੇ ਆਟਾ ਭੁੰਨਣਾ ਗਾ। ਇਸ ਤਰ੍ਹਾਂ ਆਪਣਾ ਅਸੀਂ ਸਾਰਾ ਪ੍ਰੋਪਰ ਘਿਓ ਸਹੀ ਆ ਗਿਆ, ਅੱਧੀ ਦੀ ਅੱਧੀ ਕੌਲੀ। ਤੇ ਚੰਗੀ ਤਰ੍ਹਾਂ ਆਪਾਂ ਪੂੰਝ ਕੇ ਸਾਰੀ ਦੀ ਸਾਰੀ ਵਿੱਚ ਪਾ ਦਿੰਦੇ ਹਾਂ। ਇਹ ਤੁਸੀਂ ਭੈਣੇ ਦੇਖ ਕੇ ਪਾਉਣਾ ਗਾ। ਇਹ ਹੁਣ ਮਤਲਬ ਮੌਸਮ ਜਿਹਦਾ ਥੋੜ੍ਹਾ ਜਿਹਾ ਫਰਕ ਪਿਆ ਕਰਕੇ ਜੰਮਿਆ ਹੋਇਆ ਘਿਓ ਸੀਗਾ ਤੇ ਆਪਾਂ ਸਾਰੇ ਦਾ ਸਾਰਾ ਘਿਓ ਪੈ ਗਿਆ, ਤੁਹਾਡੇ ਸਾਹਮਣੇ ਪਾਇਆ ਗਾ ਇੱਕ ਕੌਲੀ ਆਟੇ ਦੇ ਵਿੱਚ। ਇਹ ਆਪਾਂ ਬਿਲਕੁਲ ਹਲਵਾਈ ਸਟਾਈਲ ਮਠਿਆਈ ਤਿਆਰ ਕਰਾਂਗੇ। ਜਦੋਂ ਆਪਾਂ ਹਲਵਾਈਆਂ ਤੋਂ ਲੈ ਕੇ ਆਉਂਦੇ ਨਾ ਮਿਕਸ ਮਠਿਆਈ ਦਾ ਡੱਬਾ, ਤੇ ਉਦੋਂ ਉਹਦੇ ਵਿੱਚ ਇਹ ਮਠਿਆਈ ਪਾਈ ਹੁੰਦੀ ਆ ਜਿਹੜੀ ਵਾਲੀ ਆਪਾਂ ਅੱਜ ਤਿਆਰ ਕਰਨ ਲੱਗੇ ਆ। ਤੇ ਇਸ ਲਈ ਉਹ ਆਪਾਂ ਨੂੰ ਉਹ ਮਹਿੰਗੇ ਭਾਅ ਦੇ ਡੱਬੇ 'ਚ ਹੀ ਲਾ ਦਿੰਦੇ ਨੇ, ਇਹ ਸਸਤੀ ਮਠਿਆਈ ਮਹਿੰਗੇ ਵਾਲੇ ਡੱਬੇ 'ਚ ਹੀ ਲਾ ਦਿੰਦੇ ਨੇਗੇ। ਜਦੋਂ ਤਿਉਹਾਰਾਂ ਦਾ ਸੀਜ਼ਨ ਹੁੰਦਾ ਨਾ, ਉਸ ਟਾਈਮ 'ਤੇ ਇਹ ਉਹ ਵਿੱਚ ਹੀ ਲਾ ਦਿੰਦੇ ਨੇ, ਆਪਾਂ ਨੂੰ ਇਹ ਮਠਿਆਈ ਉਸੇ ਰੇਟ 'ਚ ਹੀ ਪੈ ਜਾਂਦੀ ਆ।
ਤੇ ਇਸ ਲਈ ਜਦੋਂ ਵੀ ਕੋਈ ਤਿਉਹਾਰ ਦਾ ਮੌਸਮ ਹੁੰਦਾ ਜਾਂ ਤੁਹਾਡਾ ਕੋਈ ਮਤਲਬ ਤਿਉਹਾਰਾਂ ਦਾ ਸੀਜ਼ਨ ਚੱਲ ਹੀ ਰਿਹਾ ਬਸ ਹੁਣ ਆਪਣਾ, ਤੇ ਜਾਂ ਤੁਹਾਡਾ ਵੈਸੇ ਵੀ ਮਿੱਠਾ ਖਾਣ ਨੂੰ ਦਿਲ ਕਰਦਾ, ਤੇ ਤੁਸੀਂ ਘਰੇ ਬਣਾ ਕੇ ਖਾ ਸਕਦੇ ਹੋਗੇ। ਤੇ ਸਾਰੀ ਵੀਡੀਓ ਦੇਖਿਆ ਕਰੋ ਭੈਣੇ ਧੁਰ ਤੋਂ ਧੁਰ, ਤੇ ਫਿਰ ਤੁਹਾਨੂੰ ਪਤਾ ਲੱਗ ਜਾਂਦਾ ਵੀ ਕੀ ਕੁਛ ਪਾਇਆ ਭੈਣ ਨੇ ਵਿੱਚ। ਤੇ ਇਸ ਲਈ ਸਾਰੀ ਵੀਡੀਓ ਦੇਖਣੀ ਜ਼ਰੂਰੀ ਆ। ਤੇ ਹੁਣ ਆਪਾਂ ਆਟਾ ਭੁੰਨ ਲਈਏ ਚੰਗੀ ਤਰ੍ਹਾਂ। ਜਦੋਂ ਆਪਣਾ ਆਟਾ ਭੁੱਜ ਗਿਆ ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਫਿਰ ਜੇ ਭੈਣੇ ਆਪਾਂ ਲਗਾਤਾਰ ਵੀਡੀਓ ਲਾਈ ਰੱਖੀਏ ਨਾ, ਉਹ ਵੀਡੀਓ ਬਹੁਤ ਵੱਡੀ ਹੋ ਜਾਂਦੀ ਆ। ਤੇ ਇਸ ਲਈ ਆਪਾਂ ਨੂੰ ਫਿਰ ਵਿੱਚ ਵੀਡੀਓ ਕੱਟਣੀ ਵੀ ਪੈਂਦੀ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾਤਾ ਵੀ ਆਪਾਂ ਇੰਨਾ ਕੁਛ ਪਾਇਆ, ਤੇ ਇਹਨੂੰ ਆਪਾਂ ਹੌਲੀ ਹੌਲੀ ਭੁੰਨੀ ਜਾਣਾਗਾ। ਤੇ ਜਦੋਂ ਇਹ ਚੰਗੀ ਤਰ੍ਹਾਂ ਭੁੱਜ ਗਿਆ, ਫਿਰ ਜਦੋਂ ਕੋਈ ਚੀਜ਼ ਪਾਉਣੀ ਆ, ਆਪਾਂ ਤੁਹਾਨੂੰ ਦਿਖਾਵਾਂਗੇ। ਹਾਂਜੀ, ਆਪਾਂ ਨੂੰ 5 ਤੋਂ 7 ਮਿੰਟ ਹੋ ਗਏ ਭੁੰਨਦਿਆਂ ਨੂੰ, ਤੇ ਆਪਣਾ ਦੇਖੋ ਆਹ ਆਟਾ ਘਿਓ ਛੱਡ ਗਿਆ, ਤੇ 5 ਕੁ ਮਿੰਟ ਹੀ ਆਪਾਂ ਨੂੰ ਹੋਰ ਲੱਗਣਗੇ। ਤੇ ਕਿਉਂਕਿ ਆਪਾਂ ਇਹ ਪੂਰਾ ਵਧੀਆ ਪਕਾਉਣਾ ਗਾ, ਬਿਲਕੁਲ ਸਲੋ ਤੇ ਆਪਾਂ ਪਕਾਉਣੇ ਆਗੇ, ਤੇ ਤੇਜ਼ੀ ਨਹੀਂ ਕੋਈ ਕਰਨੀ ਗੀ, ਸਲੋ ਤੇ ਮਿੱਠੀ ਮਿੱਠੀ ਅੱਗ ਤੇ ਇਹ ਪਕਾਉਣਾ ਆਪਾਂ। ਜੇ ਤੁਸੀਂ ਚੁੱਲ੍ਹੇ ਤੇ ਬਣਾਉਣਾ ਤਾਂ ਤੁਸੀਂ ਚੁੱਲ੍ਹੇ ਤੇ ਵੀ ਅੱਗ ਬਹੁਤ ਸਲੋ ਰੱਖਣੀ ਆ, ਤੇ ਜੇ ਤੁਸੀਂ ਗੈਸ ਤੇ ਬਣਾਉਣਾ ਤਾਂ ਗੈਸ ਤੇ ਵੀ ਬਹੁਤ ਸਲੋ ਤੇ ਰੱਖਣਾ ਗਾ ਚੁੱਲ੍ਹਾ। ਤੇ ਬਿਲਕੁਲ ਬਿਲਕੁਲ ਸਲੋ ਤੇ ਚੱਲਦਾ ਗਾ। ਤੇ ਇਹਦੇ 'ਚ ਬਬਲ ਜਿਹੇ ਉੱਠਣ ਲੱਗ ਗਏ, ਤੇ ਮਤਲਬ ਇਹ ਭੁੱਜਣ ਲੱਗ ਗਿਆ, ਨਾਲੇ ਘਿਓ ਛੱਡਤਾ ਇਹਨੇ। ਆਟਾ ਆਪਣਾ ਭੁੱਜ ਗਿਆ ਜੀ। ਤੇ ਦੇਖੋ ਆਪਾਂ ਇੰਨਾ ਕੁ ਆਟਾ ਭੁੰਨਣਾ ਗਾ, ਤੇ ਕੱਚਾ ਵੀ ਨਾ ਹੋਵੇ ਤੇ ਬਾਹਲਾ ਲਾਲ ਵੀ ਨਾ ਹੋਵੇ, ਜਿਵੇਂ ਕਿ ਆਪਾਂ ਗੁਰਦੁਆਰੇ ਵਾਲੀ ਦੇਗ ਦਾ ਆਟਾ ਹੁੰਦਾ ਗਾ। ਤੇ ਇੰਨਾ ਕੁ ਆਪਾਂ ਆਟਾ ਭੁੰਨਣਾ ਗਾ, ਤੇ ਜ਼ਿਆਦਾ ਹੀ ਆਟਾ ਪਕਾਉਣਾ ਨਹੀਂ ਆਪਾਂ। ਤੇ ਉੱਥੇ ਆਪਾਂ ਹੁਣ ਗੈਸ ਆਫ ਕਰ ਦਿੰਦੇ ਆਂਗੇ। ਤੇ ਗੈਸ ਆਫ ਕਰਕੇ ਹੁਣ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ, ਕਿਉਂਕਿ ਆਪਣੀ ਕੜਾਹੀ ਬਹੁਤ ਗਰਮ ਆ। ਤੇ ਅੱਧੀ ਕੌਲੀ ਆਪਾਂ ਖੰਡ ਦੀ ਪਾਈ ਆ, ਜਿਹੜੀ ਕੌਲੀ ਦੇ ਨਾਲ ਆਪਾਂ ਘਿਓ ਨਾਪਿਆ ਸੀ, ਤੇ ਜਿਹੜੀ ਕੌਲੀ ਦੇ ਨਾਲ ਇਹੀ ਕੌਲੀ ਆਪਾਂ ਆਟੇ ਦੀ ਲੈਤੀ ਸੀ, ਇਹੀ ਕੌਲੀ ਆਪਾਂ ਅੱਧੀ ਲੈਤੀ ਸੀ, ਇਹ ਕੌਲੀ ਭਰ ਕੇ ਲੈਤੀ ਸੀ ਆਪਾਂ ਆਟੇ ਦੀ, ਤੇ ਅੱਧੀ ਕੌਲੀ ਇਹ ਆਪਾਂ ਲੈਤੀ ਸੀਗੀ ਘਿਓ ਦੀ, ਤੇ ਅੱਧੀ ਕੌਲੀ ਵੀ ਆਪਾਂ ਲੈਤੀ ਇਹ ਖੰਡ ਦੀ। ਹੁਣ ਇਹ ਖੰਡ ਵਿੱਚ ਪਿਘਲ ਜੂਗੀ ਚੰਗੀ ਤਰ੍ਹਾਂ। ਖੰਡ ਪਿਘਲੀ ਤੋਂ ਬਾਅਦ 'ਚ ਗਾਹਾਂ ਵਾਲਾ ਆਪਾਂ ਪ੍ਰੋਸੈਸ ਫੇਰ ਸ਼ੁਰੂ ਕਰ ਦਿਆਂਗੇ। ਆਪਣੀ ਖੰਡ ਪਿਘਲ ਗਈ ਹੈਗੀ, ਤੇ ਹੁਣ ਆਪਾਂ ਇੱਥੇ ਇਹਦੇ ਵਿੱਚ ਮਿਲਕ ਪਾਊਡਰ ਪਾਉਣੇ ਆ। ਮਿਲਕ ਪਾਊਡਰ ਦੀ ਆਪਾਂ ਲੈਤੀ ਹੈਗੀ ਅੱਧੀ ਕੌਲੀ, ਅੱਧੀ ਕੌਲੀ ਮਿਲਕ ਪਾਊਡਰ ਦੀ ਲੈਤੀ ਆ। ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਰਲਾ ਲੈਂਦੇ ਆ। ਇਹ ਬਹੁਤ ਜ਼ਿਆਦਾ ਟੇਸਟੀ ਮਠਿਆਈ ਬਣਦੀ ਹੈਗੀ, ਤੇ ਆਪਾਂ ਨੂੰ ਇਹ ਹੋਟਲਾਂ ਤੇ ਬਹੁਤ ਮਹਿੰਗੀ ਮਿਲਦੀ ਹੈਗੀ, ਕਿਉਂਕਿ ਆਪਾਂ ਨੂੰ ਜਦੋਂ ਆਪਾਂ ਲੈਣ ਜਾਂਦੇ ਆ ਨਾ ਮਠਿਆਈ, ਉਦੋਂ ਆਪਾਂ ਨੂੰ ਇਹ ਜਦੋਂ ਮਿਕਸ ਡੱਬਾ ਲੈਂਦੇ ਆਪਾਂ ਕਹਿ ਕੇ, ਉਦੋਂ ਇਹ ਮਠਿਆਈ ਵਿੱਚ ਪਾਈ ਜਾਂਦੀ ਆ ਮਿਕਸ ਡੱਬੇ ਦੇ। ਤੁਸੀਂ ਕਦੇ ਵੀ ਦੇਖਿਓ, ਜਦੋਂ ਤੁਸੀਂ ਲੈਣ ਜਾਵੋਗੇ ਮਠਿਆਈ, ਮਿਕਸ ਡੱਬੇ ਦੇ ਵਿੱਚ ਤੁਹਾਨੂੰ ਇਹ ਮਠਿਆਈ ਲਾਜ਼ਮੀ ਮਿਲੂਗੀ।
ਹੁਣ ਆਪਾਂ ਗੈਸ ਔਨ ਕਰ ਲਿਆ, ਗੈਸ ਆਪਣਾ ਚੱਲਦਾ। ਤੇ ਹੁਣ ਆਪਾਂ ਇਹਦੇ ਵਿੱਚ ਇੱਥੇ ਪਾਉਣੇ ਆਗੇ ਇਹੀ ਦੋ ਕੌਲੀਆਂ ਦੁੱਧ ਦੀਆਂ। ਇਹੀ ਦੋ ਕੌਲੀਆਂ ਆਪਾਂ ਦੁੱਧ ਦੀਆਂ ਪਾਉਣੀਆਂ ਇੱਥੇ। ਚੰਗੀ ਤਰ੍ਹਾਂ ਹਿਲਾ ਲਈਏ ਪਹਿਲਾਂ, ਦੂਜੀ ਕੌਲੀ ਦੁਬਾਰੇ ਪਾਉਣੀ ਹੈ, ਕਿਉਂਕਿ ਆਪਣੀਆਂ ਗੰਢਾਂ ਨਾ ਬਣ ਜਾਣ ਜੇਕਰ ਆਪਣਾ ਹਿਲਾਇਆ ਨਾ। ਮਿਲਕ ਪਾਊਡਰ ਹਿਲਾਉਣਾ ਜ਼ਰੂਰੀ ਆ ਉਹਨੂੰ। ਤੇ ਹੁਣ ਆਪਾਂ ਇੱਕ ਕੌਲੀ ਇਹਦੇ ਵਿੱਚ ਹੋਰ ਪਾ ਲਈਏ ਦੁੱਧ ਦੀ। ਪ੍ਰੋਪਰ ਆਪਾਂ ਦੋ ਕੌਲੀਆਂ ਇਹਦੇ 'ਚ ਦੁੱਧ ਦੀਆਂ ਪਾਤੀਆਂ। ਤੇ ਹੁਣ ਆਪਾਂ ਜਿੰਨਾ ਚਿਰ ਇਹ ਦੁੱਧ ਨਹੀਂ, ਹੁਣ ਜਿੰਨਾ ਚਿਰ ਇਹ ਦੁੱਧ ਨਹੀਂ ਆਪਦਾ ਛੱਡਦਾ ਇਹਨੂੰ ਆਟੇ ਨੂੰ, ਤੇ ਆਪਾਂ ਓਨਾ ਚਿਰ ਹਿਲਾਈ ਜਾਣਾ ਗਾ। ਤੇ ਇਹਨੂੰ ਲੱਗੂ 5 ਤੋਂ 7 ਮਿੰਟ ਲੱਗਣਗੇ ਇਹਨੂੰ, ਕਿਉਂਕਿ ਆਪਾਂ ਸਲੋ ਤੇ ਹੀ ਰੱਖਣਾ ਗਾ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਹਿਲਾਈ ਜਾਣਾ ਗਾ। ਆਪਣੀ ਬਰਫੀ ਬਣ ਕੇ ਬਿਲਕੁਲ ਤਿਆਰ ਆ। ਦੇਖੋ ਕਿੰਨੀ ਵਧੀਆ ਆਪਣੇ ਅੱਜ ਤੋਂ ਆਪਾਂ ਹਿਲਾਉਣੇ ਆ, ਆਪਣੇ ਮੂਹਰੇ ਮੂਹਰੇ ਜਾਂਦੀ ਆ, ਐਂ ਇਕੱਠੀ ਹੁੰਦੀ ਆ। ਤੇ ਇਹਨੇ ਕੜਾਹੀ ਛੱਡਤੀ। ਤੇ ਹੁਣ ਇੱਥੇ ਆਪਾਂ ਪਾਉਣੇ ਹੈਗੇ ਇਹਦੇ ਵਿੱਚ ਇਲਾਇਚੀ ਪਾਊਡਰ, ਫਲੇਵਰ ਦੇਣ ਦੇ ਲਈ ਇਲਾਇਚੀ ਪਾਊਡਰ ਤੇ ਪਾਉਣੇ ਆਪਾਂ। ਇਹ 'ਚ ਫਲੇਵਰ ਵਧੀਆ ਆਊਗਾ, ਬਹੁਤ ਸੋਹਣੀ ਖੁਸ਼ਬੂ ਆਉਂਦੀ ਹੁੰਦੀ ਇਲਾਇਚੀ ਪਾਊਡਰ ਦੀ। ਇਹ ਤੁਸੀਂ ਜ਼ਰੂਰ ਪਾਇਓ। ਤੇ ਇਹਦੇ ਨਾਲ ਬਹੁਤ ਵਧੀਆ ਖੁਸ਼ਬੂ ਆਉਂਦੀ ਹੈ ਮਠਿਆਈ ਦੇ ਵਿੱਚ। ਜਿਹੜੀ ਮਰਜ਼ੀ ਮਠਿਆਈ 'ਚ ਤੁਸੀਂ ਪਾ ਦਿਓ, ਇਹ ਹਰ ਮਠਿਆਈ ਦੇ ਵਿੱਚ ਹੀ ਪੈ ਜਾਂਦਾ ਗਾ। ਤੇ ਇਹਦੇ ਨਾਲ ਖੁਸ਼ਬੂ ਬਹੁਤ ਸੋਹਣੀ ਆਉਂਦੀ ਆ। ਆਪਣੀ ਮਠਿਆਈ ਬਣ ਕੇ ਬਿਲਕੁਲ ਰੈਡੀ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਈਏ ਜਿਹੜਾ ਆਪਾਂ ਪਾਇਆ ਗਾ ਪਾਊਡਰ। ਤੇ ਇੱਥੇ ਆਪਾਂ ਗੈਸ ਬੰਦ ਕਰ ਦਿੰਨੇ ਆਗੇ। ਤੇ ਗੈਸ ਆਪਾਂ ਬੰਦ ਕਰਤਾ ਤੇ ਕੜਾਹੀ ਗਰਮ ਆ। ਤੇ ਇਹਦੇ ਨਾਲ ਇੱਕ ਨਾਲੇ ਤਾਂ ਹੁਣ ਆਪਣਾ ਮਿਕਸ ਹੋ ਜਾਊਗਾ ਜਿਹੜਾ ਆਪਾਂ ਇਲਾਇਚੀ ਪਾਊਡਰ ਪਾਇਆ ਗਾ, ਤੇ ਨਾਲੇ ਇਹ ਆਪਾਂ ਹਿਲਾਈ ਚੱਲਾਂਗੇ। ਫਿਰ ਆਪਾਂ ਇੱਕ ਟਰੇ 'ਚ ਕੱਢ ਲਾਂਗੇ ਇਹਨੂੰ ਜੰਮਣ ਲਈ, ਤੇ ਬਹੁਤ ਸੋਹਣੀ ਜੰਮ ਕੇ ਇਹ ਤਿਆਰ ਹੋਊਗੀ। ਤੇ ਇਹੋ ਜਿਹੀਆਂ ਚੀਜ਼ਾਂ ਭੈਣੇ ਤੁਸੀਂ ਘਰੇ ਜ਼ਰੂਰ ਬਣਾਇਆ ਕਰੋ। ਇਹ ਤੁਹਾਨੂੰ ਉਸੇ ਤਰ੍ਹਾਂ ਲੱਗਣ ਲੱਗ ਗਈ ਹੋਣੀ ਹੈ ਚਿੱਟੀ ਚਿੱਟੀ, ਤੇ ਜਿੱਦਾਂ ਆਪਾਂ ਹੋਟਲ ਤੋਂ ਲੈ ਕੇ ਆਉਣੇ ਆਗੇ, ਉਹਦੇ ਵਿੱਚ ਵੀ ਇਹ ਭੂਰੀ ਜਿਹੀ ਮਠਿਆਈ ਇੱਕ ਪਾਈ ਹੁੰਦੀ ਹੈ, ਉਹ ਤੁਸੀਂ ਦੇਖਿਓ ਜ਼ਰੂਰ, ਟਰਾਈ ਕਰਿਓ। ਤੇ ਜ਼ਰੂਰ ਜਦੋਂ ਤੁਸੀਂ ਲੈ ਕੇ ਆਏ ਮਿਕਸ ਡੱਬਾ ਮਠਿਆਈ ਦਾ, ਉਦੋਂ ਤੁਸੀਂ ਉਹਦੇ ਵਿੱਚ ਜ਼ਰੂਰ ਦੇਖਿਓ, ਇਸ ਤਰ੍ਹਾਂ ਦੀ ਮਠਿਆਈ ਇੱਕ ਜ਼ਰੂਰ ਹੋਊਗੀ।
ਤੇ ਇਹ ਆਪਣਾ ਆਟਾ ਪ੍ਰੋਪਰ ਭੁੱਜਿਆ ਹੋਇਆ, ਇਹ ਆਪਣੀ ਚਿੱਟੀ ਤਾਂ ਲੱਗਦੀ ਆ, ਆਪਾਂ ਮਿਲਕ ਪਾਊਡਰ ਪਾਇਆ ਤੇ ਨਾਲ ਆਪਾਂ ਪਾਇਆ ਦੁੱਧ, ਉਹਦੇ ਨਾਲ ਇਹ ਚਿੱਟੀ ਆ। ਹਾਂਜੀ, ਆਪਾਂ ਲੈ ਲਈ ਟਰੇ। ਟਰੇ ਦੇ ਵਿੱਚ ਹੁਣ ਆਪਾਂ ਕੱਢਦੇ ਹਾਂ। ਟਰੇ ਨੂੰ ਆਪਾਂ ਲਾ ਲਿਆ ਘਿਓ। ਤੁਸੀਂ ਘਿਓ ਲਾ ਲਓ, ਰਿਫਾਇੰਡ ਲਾ ਲਓ। ਜਿਹੜੀ ਇਹ ਮਠਿਆਈ ਬਣਾਈ ਆ ਆਪਾਂ, ਇਹ ਸਾਰੀ ਦੇਸੀ ਘਿਓ ਦੇ ਵਿੱਚ ਬਣਾਈ ਆ। ਤੁਸੀਂ ਇਹ ਕਿਸੇ ਚੀਜ਼ ਦੇ ਵਿੱਚ ਮਰਜ਼ੀ ਬਣਾ ਸਕਦੇ ਹੋ, ਡਾਲਡੇ 'ਚ ਬਣਾ ਲਓ, ਰਿਫਾਇੰਡ 'ਚ ਬਣਾ ਲਓ, ਕਿਸੇ ਚੀਜ਼ ਦੇ ਵਿੱਚ ਮਰਜ਼ੀ ਬਣਾ ਸਕਦੇ ਹੋ। ਤੇ ਮੈਂ ਇਹ ਦੇਸੀ ਘਿਓ 'ਚ ਬਣਾਈ ਹੈ। ਸਾਰੀ ਕੱਢ ਲਈਏ, ਕੱਢ ਕੇ ਫਿਰ ਆਪਾਂ ਇਹਨੂੰ ਜੰਮਣੀ ਧਰ ਦਈਏ। ਦੇਖੋ ਜੀ, ਆਪਾਂ ਇਹ ਸਾਰੀ ਟਰੇ 'ਚ ਕੱਢ ਲਈ। ਤੁਸੀਂ ਥਾਲ 'ਚ ਕੱਢ ਲਓ, ਟਰੇ ਹੈਗੇ ਤੁਹਾਡੇ ਕੋਲ ਟਰੇ 'ਚ ਕੱਢ ਲਓ, ਤੇ ਨਹੀਂ ਟਰੇ 'ਚ ਕੱਢ ਲਓ, ਥਾਲ 'ਚ ਕੱਢ ਲਓ, ਤੇ ਕਾਸੇ ਦੇ ਵਿੱਚ ਮਰਜ਼ੀ ਕੱਢ ਲਓ। ਤੇ ਕੱਢ ਕੇ ਇਹਨੂੰ ਜੰਮਣੀ ਧਰ ਦਿਓ ਇਸ ਤਰ੍ਹਾਂ। ਤੇ ਇਹਦੇ ਉੱਤੇ ਤੁਸੀਂ ਡਰਾਈ ਫਰੂਟ ਵੀ ਲਾ ਸਕਦੇ ਹੋ ਤੇ ਆਪਣਾ ਚਾਂਦੀ ਦਾ ਵਰਕ ਵੀ ਲਾ ਸਕਦੇ ਹੋ। ਇਹ ਤੁਹਾਡੀ ਮਰਜ਼ੀ, ਜਿਹੜਾ ਕੁਛ ਮਰਜ਼ੀ ਲਾ ਲਓ। ਆਪਾਂ ਇਹਦੇ 'ਤੇ ਫਿਲਹਾਲ ਕੁਛ ਨਹੀਂ ਲਾਉਂਦੇਗੇ, ਇਸੇ ਤਰ੍ਹਾਂ ਹੀ ਆਪਾਂ ਇਹਨੂੰ ਜੰਮਣ ਲਈ ਧਰ ਦਿਆਂਗੇ। ਤੇ ਇਹ ਆਪਣੇ 4 ਤੋਂ 5 ਘੰਟੇ ਲਊਗੀ ਜੰਮਣ ਲਈ। ਆ ਦੇਖੋ ਜੀ, ਆਪਾਂ ਨਾ ਆਹ 3-4 ਘੰਟੇ ਦੇ, 3 ਘੰਟੇ ਲਈ ਆਪਾਂ ਰੱਖਤੀ ਸੀਗੀ ਤੇ 3 ਘੰਟੇ ਹੋ ਗਏ ਇਹਨੂੰ ਜੰਮਣੀ ਰੱਖੀ ਹੋਈ ਨੂੰ, ਬਿਲਕੁਲ ਜੰਮ ਗਈ। ਤੇ ਮੇਰੇ ਕੋਲੇ ਭੈਣੇ ਸੀਗੇ ਆਪਣੇ ਬਦਾਮ, ਮੈਂ ਇਹਦੇ 'ਤੇ ਬਦਾਮ ਲਾਤੇ। ਤੇ ਕਿਉਂਕਿ ਤੁਸੀਂ ਕੁਛ ਵੀ ਲਾ ਸਕਦੇ ਹੋ ਡਰਾਈ ਫਰੂਟ। ਤੇ ਵੈਸੇ ਜਿਹੜੀ ਹਲਵਾਈ ਕੋਲੇ ਹੁੰਦੀ ਆ, ਉਹਨਾਂ ਦੇ ਲਾਇਆ ਨਹੀਂ ਹੁੰਦਾ ਕੁਛ ਵੀ, ਉਹ ਸਿੰਪਲ ਹੁੰਦੀ ਆ ਬਿਲਕੁਲ। ਤੇ ਮੈਂ ਇਹ ਥੋੜ੍ਹੇ ਜਿਹੇ ਲਾਤੇ ਵੀ ਚੱਲ ਡੈਕੋਰੇਸ਼ਨ ਦੇ ਲਈ। ਤੇ ਹੁਣ ਆਪਾਂ ਇਹਨਾਂ ਦੀ ਕਟਿੰਗ ਕਰਦੇ ਹਾਂ। ਤੇ ਆ ਦੇਖੋ, ਆਪਾਂ ਪੀਸ ਕੱਟ ਲਏ ਸਾਰੇ। ਤੇ ਪੀਸ ਕੱਟ ਕੇ ਪਹਿਲਾ ਪੀਸ ਤਾਂ ਨਿਕਲਦਾ ਹੁੰਦਾ ਔਖਾ ਹੀ, ਕੋਈ ਵੀ ਮਠਿਆਈ ਆ ਪਹਿਲਾ ਪੀਸ ਉਹਦਾ ਔਖਾ ਹੀ ਨਿਕਲਦਾ ਹੁੰਦਾ, ਤੇ ਬਾਅਦ ਵਿੱਚ ਪੀਸ ਵਧੀਆ ਨਿਕਲਣ ਲੱਗ ਜਾਂਦੇ ਨੇਗੇ। ਦੇਖੋ, ਇਸ ਤਰ੍ਹਾਂ ਆਪਣੇ ਪੀਸ ਹੁਣ ਸਾਰੇ ਇਸ ਤਰ੍ਹਾਂ ਨਿਕਲਣਗੇ। ਤੇ ਜਿਹੜਾ ਪਹਿਲਾ ਪੀਸ ਹੁੰਦਾ, ਉਹ ਹਰ ਇੱਕ ਮਠਿਆਈ ਦਾ ਪੀਸ ਸਾਫ਼ ਨਹੀਂ ਨਿਕਲਦਾ ਹੁੰਦਾ। ਤੇ ਬਾਅਦ ਵਿੱਚ ਜਿੰਨੇ ਆਪਣੇ ਪੀਸ ਨੇ, ਹੁਣ ਇਹ ਸਾਰੇ ਆਪਾਂ ਕੱਢ ਲੈਂਦੇ ਆਂਗੇ। ਹਾਂਜੀ, ਦੇਖੋ ਆਪਾਂ ਆਹ ਮਠਿਆਈ ਸਾਰੀ ਕੱਟ ਲਈ ਤੇ ਕੱਟ ਕੇ ਆਪਾਂ ਤੇ ਪਲੇਟ ਦੇ ਵਿੱਚ ਕੱਢ ਲਈ। ਤੇ ਆਹ ਮੈਂ ਭੈਣੇ ਛੋਟੇ ਪੀਸ ਆਹ ਦੋ ਤਾਂ ਕੀਤੇ ਨੇ ਵੀ ਜਿਹੜੀ ਹਲਵਾਈਆਂ ਦੀ ਮਠਿਆਈ ਹੁੰਦੀ ਹੈ ਨਾ, ਉਹ ਮਠਿਆਈ ਇਸ ਤਰ੍ਹਾਂ ਦੀ ਹੁੰਦੀ ਆ। ਜਿਹੜੀ ਆਪਣੇ ਡੱਬੇ ਦੇ ਵਿੱਚ ਧਰੀ ਹੁੰਦੀ ਹੈ, ਉਹਨਾਂ ਦੀ ਮਠਿਆਈ ਇਸ ਤਰ੍ਹਾਂ ਦੀ, ਇਸ ਤਰ੍ਹਾਂ ਲੰਬੀ ਕੱਟੀ ਹੁੰਦੀ ਉਹਨਾਂ ਦੀ ਮਠਿਆਈ, ਤੇ ਉਹਦੇ 'ਤੇ ਕੁਛ ਨਹੀਂ ਲਾਇਆ ਹੁੰਦਾ ਗਾ ਤੇ ਬਿਲਕੁਲ ਸਿੰਪਲ ਹੁੰਦੀ ਹੈਗੀ।
ਤੇ ਇਹ ਆਪਾਂ ਡੈਕੋਰੇਸ਼ਨ ਕਰ ਲਈ ਸੀਗੀ ਲਾ ਕੇ, ਤੇ ਹੁਣ ਆਪਾਂ ਇਹ ਕੱਢ ਲਈ। ਤੇ ਭੈਣੇ, ਮੇਰਾ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨੇ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਵੀਡੀਓ ਨੂੰ ਭੈਣੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਘੰਟੀ ਦਾ ਬਟਨ ਦਬਾ ਲਓ ਤੇ ਗਾਂਹ ਦੀ ਗਾਂਹ ਵੀਡੀਓ ਨੂੰ ਪਹੁੰਚਾਇਆ ਕਰੋ। ਤੇ ਆਪਣੀ ਵੀਡੀਓ ਸਵੇਰੇ ਡੇਲੀ ਸਵੇਰ 9 ਵਜੇ ਆਉਂਦੀ ਹੈਗੀ। ਤੇ ਭੈਣੇ, ਹਰ ਰੋਜ਼ ਸਵੇਰ 9 ਵਜੇ ਮੇਰੇ ਚੈਨਲ ਤੇ ਆ ਕੇ ਵੀਡੀਓ ਦੇਖਿਆ ਕਰੋ। ਤੇ ਮਿਲਦੇ ਆ ਭੈਣੇ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਤਬ ਤੱਕ ਲਈ ਸਤਿ ਸ੍ਰੀ ਅਕਾਲ।